हैं हम।
आप काम क्या करते हो?
हम तू भी देख ले, यो काम कर रहे हैं हम।
आप काम क्या करते हो?
हम तू भी देख ले, यो काम कर रहे हैं हम।
आप काम क्या करते हो?
ਮੈਂ ਤੈਨੂੰ ਜਦੋਂ ਟੈਲੀਫੋਨ ਤੋਂ ਰੋਕਿਆ ਹੋਇਆ ਵੀ ਤੈਂ ਟੈਲੀਫੋਨ ਛੇੜਨਾ ਨਹੀਂ ਮੇਰੇ ਨਾਲ ਆ ਕੇ, ਹੈਂ? ਟੈਲੀਫੋਨ ਨੇ ਪਹਿਲਾਂ ਦਬ ਰੋਟੀ ਜਿਹੜੇ ਮਰਵਾਈ, ਉਹ ਦੇਖ ਲੈ ਮਾਰ ਦੇ ਮੁੱਖ ਬਾਗੇ, ਉਹੀ ਕੰਮ ਤਾਂ ਕਰਾਤਾ ਕੁੱਤਿਆ।
ਮੈਂ ਸਨੈਪ ਮੈਂ ਤਾਂ ਸਨੈਪਚੈਟ ਪਾਈ ਸੀ ਗੱਲੀ।
ਸਾਲਾ ਸਨੈਪੋ ਦਾ। ਮੈਂ ਤੈਨੂੰ
ਇਟਲੀ ਦੀ ਜੁੱਤੀ ਤੇਰੇ ਸ਼ਹਿਰ ਵਿੱਚ ਪਾਈ ਦੇਸੀ ਮੁੰਡਿਆਂ ਨੇ ਖੁੱਤੀ। ਦੱਬ ਲੱਗੇ ਅੱਜ ਗਾਨਾ ਦੱਸ ਕਿਹੜਾ ਲਵੇ ਲੱਗੂ, ਮੁੰਡਾ ਫੱਟਿਆ ਨੀ ਪੂਰਾ ਜਿਵੇਂ ਕੌਡੀ ਵਾਲਾ ਜੱਗੂ। ਆਓ ਟਾਈਮ ਤੇ ਮਾਹੌਲ ਹੋਇਆ ਚੇਂਜ ਨਾ ਕਰੋ, ਹਵੇਲੀ ਚੱਟੀ ਹੱਥ ਵਿੱਚ ਕਾਲੀ ਰੇਂਜ ਨਾ ਕਰੋ। ਅੱਖ ਲਾਲ ਗੁਲਾਬੀ ਨੋਟ ਐ ਨੀ ਕੰਮ ਲੋਟ ਐ ਨੀ ਗਮ ਲੋਟ ਐ, ਸਾਡੇ ਸਰ ਤੇ ਬਾਬੇ ਦੀ ਓਟ ਐ ਨੀ ਗਮ ਲੋਟ ਐ ਨੀ ਗਮ ਲੋਟ ਐ, ਸਾਡੇ ਸਰ ਤੇ ਬਾਬੇ ਦੀ ਓਟ ਐ ਨੀ। ਲੱਗੀ ਅੱਖੀ ਉੱਤੇ ਢੀਟਾ ਪੈਰੀ ਇਟਲੀ ਦੀ ਜੁੱਤੀ ਤੇਰੇ ਸ਼ਹਿਰ ਵਿੱਚ ਪਾਈ ਦੇਸੀ ਮੁੰਡਿਆਂ ਨੇ ਖੁੱਤੀ। ਦੱਬ ਲੱਗੇ ਅੱਜ ਗਾਨਾ ਦੱਸ ਕਿਹੜਾ ਲਵੇ ਲੱਗੂ, ਮੁੰਡਾ ਫੱਟਿਆ ਨੀ ਪੂਰਾ ਜਿਵੇਂ ਕੌਡੀ ਵਾਲਾ ਜੱਗੂ। ਆਓ ਟਾਈਮ ਤੇ ਮਾਹੌਲ ਹੋਇਆ ਚੇਂਜ ਨਾ ਕਰੋ, ਹਵੇਲੀ ਚੱਟੀ ਹੱਥ ਵਿੱਚ ਕਾਲੀ ਰੇਂਜ ਨਾ ਕਰੋ। ਅੱਖ ਲਾਲ ਗੁਲਾਬੀ ਨੋਟ।